ਆਮ ਆਦਮੀ ਹਜੇ ਚੱਲੀ ਹੈ ਜੀ, ਬਿੱਲ ਫਰੀ ਆ ਬਿਜਲੀ ਦਾ ਬਿੱਲ।
ਹਾਂਜੀ,
ਲਹਿਰ ਤਾਂ ਹੁਣ ਭਗਵੰਤ ਮਾਨ ਦੀ ਚੱਲ ਰਹੀ ਹੈ।
ਹਾਲ ਤਾਂ ਹਾਲ ਭਗਵੰਤ ਮਾਨ ਦਾ ਹੀ ਹੈ। ਹੈਗੀਆਂ ਜੀ, ਸਹੀ ਹੈ ਗੱਲ ਹੈ ਜੀ।
ਅੱਛਾ,
ਸਾਡੇ ਮੁੰਡੇ ਹੀ ਲੱਗੇ ਨੇ ਤਿੰਨ ਚਾਰ ਜੀ ਇੱਥੋਂ।
ਪਿੰਡ ਚੋਂ।
ਹਾਂ, ਲੱਗੇ ਆ ਜੀ।
ਪਹਿਲਾਂ ਕਿਹੜੀ ਨੌਕਰੀ ਤੇ ਲੱਗੇ ਨੇ?
ਹੂੰ ਹੈ ਤੇ ਹੁਣ
ਸਾਡੇ ਤਾਂ ਇੱਥੇ ਤੁਰੇ ਫਿਰੇ ਡੱਪ ਡੱਪ ਕਰਦੇ, ਹੁਣ ਲੱਗੇ।
ਉਹ ਪਹਿਲਾਂ ਕਿੰਨਾ ਹੀ ਪੜ੍ਹਿਆ ਹੁੰਦਾ ਜੀ, ਪੈਸੇ ਦੇਣੇ ਪੈਂਦੇ ਸੀਗੇ।
ਅੱਛਾ
ਪਹਿਲਾਂ ਅਕਾਲੀ ਦਲ 'ਚ ਵੀ ਹੋਇਆ ਜੀ, ਅਕਾਲੀ ਦਲ 'ਚ ਜ਼ਿਆਦਾ ਹੋਇਆ, ਕਾਂਗਰਸ 'ਚ ਘੱਟ ਹੋਇਆ।
ਅੱਛਾ ਹੂੰ
ਸਕੂਲਾਂ 'ਚ ਪੜ੍ਹਾਈ ਵਧੀਆ ਹੋ ਗਈ। ਹੋਰ ਜਿਵੇਂ ਕੋਈ ਰਿਸ਼ਵਤ ਆ, ਉਹ ਨਹੀਂ ਚੱਲਦੀ। ਆਂਦਾ ਹਜੇ ਕੁਛ ਹਜੇ ਕੁਛ ਨਾ ਕੁਛ ਸੁਧਾਰ ਹੈਗਾ।
ਯਾਰ ਕਿਹਨੂੰ ਦੇਈ ਜਾਣ, ਜਦੋਂ ਕੋਲੇ ਆ ਕੇ ਉਹ ਦੇ ਦੇਣਗੇ।
ਹੂੰ ਅੱਛਾ ਹੂੰ
ਟਾਈਮ ਥੋੜ੍ਹੇ ਹੀ ਆ ਉਹਦਾ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਲੋਕਾਂ ਦੀ ਰਾਏ। ਮਾਨਸਾ ਦੇ ਪਿੰਡ (ਲਾਲਿਆਂਵਾਲੀ) ਪਹੁੰਚੇ ਆ ਤੇ ਬਜ਼ੁਰਗ ਸਾਡੇ ਨਾਲ ਨੇ, ਨੌਜਵਾਨ ਵੀ ਨੇ, ਸੱਥ ਦੇ ਵਿੱਚ ਬੈਠੇ ਆ। ਜਾਣਦੇ ਆ ਪੰਜਾਬ ਦੇ ਭਲੇ ਦੀ ਗੱਲ ਅੱਜ ਤੱਕ ਹੋਈ ਹੈ ਤਾਂ ਕਿਹਨੇ, ਕਿਹੜੀ ਪਾਰਟੀ ਨੇ ਕੀਤੀ ਹੈ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮਾਲਾ ਸਿੰਘ ਜੀ।
ਮਾਲਾ ਸਿੰਘ ਜੀ, ਹੁਣ ਤੱਕ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਸਭ ਤੋਂ ਜ਼ਿਆਦਾ ਤਾਂ ਜੀ ਅਕਾਲੀ ਪਾਰਟੀ ਨੇ ਕਰੀ ਹੈ ਪੰਜਾਬ ਦੇ ਵਿੱਚ, ਉਦੋਂ ਬਾਅਦ ਚ ਆਈ ਹੈ ਕਾਂਗਰਸ।
ਅੱਛਾ। ਹੂੰ
ਕਾਂਗਰਸ ਨੇ ਵੀ ਬਹੁਤ ਵਧੀਆ ਕੰਮ ਕਰਿਆ ਹੈਗਾ।
ਹੂੰ ਆਮ ਆਦਮੀ
ਦੋ ਪਾਰਟੀਆਂ ਨੇ ਜ਼ਿਆਦਾ ਕਰਿਆ ਹੈਗਾ। ਹਜੇ ਨਾ ਆਮ ਆਦਮੀ ਹਜੇ ਚੱਲੀ ਹੈ ਜੀ, ਹਜੇ ਨਹੀਂ ਕੋਈ ਪਹੁੰਚਿਆ ਜੀ, ਨਾ ਹਜੇ ਕੋਈ ਆਈ ਨਹੀਂ ਨਾ ਜੀ।
ਕੁਛ ਕੀਤਾ ਪਿੰਡ 'ਚ? ਸਹੂਲਤ ਮਿਲੀ? ਸਹੂਲਤ ਆਈ ਨਹੀਂ ਕੋਈ ਲਾਈਟ ਲੂਟ ਵਾਲੀ ਜਾਂ ਹੋਰ ਕੁਛ?
ਵੀ ਕੱਲਾ ਬਿਜਲੀ ਦਾ ਬਿੱਲ ਫਰੀ ਆ,
ਆਈ ਆਈ ਆ ਲੈ
ਹੈ ਜੀ।
ਬਿਜਲੀ ਦਾ ਬਿੱਲ।
ਕਰਤਾ।
ਅੱਛਾ ਅੱਛਾ ਬਾਬਾ ਜੀ, ਕੀ ਨਾਮ ਹੈ?
ਮੇਰੇ ਨੂੰ ਤਾਂ ਅਮਰਾ ਜੀ।
ਕੀ ਲੱਗਦਾ ਕਿਹੜੀ ਪਾਰਟੀ ਨੇ ਕੰਮ ਕੀਤਾ?
ਉਹ ਸਾਨੂੰ ਤਾਂ ਸਾਰੀਆਂ ਹੀ ਚੰਗੀਆਂ ਨੇ ਭਾਈ, ਕੋਈ ਨਹੀਂ ਮਾੜੀ, ਕੋਈ ਨਹੀਂ ਮਾੜੀ, ਸਾਰੀਆਂ ਹੀ ਚੰਗੀਆਂ ਨੇ।
ਹੈ ਹੈ ਅੱਛਾ, ਜੇ ਪੰਜਾਬ ਲੁੱਟਣ ਦੀ ਗੱਲ ਕਰੀਏ ਤਾਂ ਕਿਹਨੇ ਲੁੱਟਿਆ?
ਪੰਜਾਬ ਹੁਣ ਕੀ ਪਤਾ, ਇਹ ਤਾਂ ਸਾਰਿਆਂ ਨੇ ਲੁੱਟ ਲਿਆ ਰਲ ਮਿਲ ਕੇ।
ਅੱਛਾ। ਹੂੰ ਹੂੰ ਹੂੰ
ਨਾ ਤਾਂ ਅਕਾਲੀਆਂ ਨੇ ਛੱਡਿਆ, ਨਾ ਕਾਂਗਰਸ ਨੇ, ਨਾ ਮੋਦੀ ਨੇ ਛੱਡਿਆ।
ਹੂੰ
ਮੋਦੀ ਦਾ ਤਾਂ ਫੱਟੀ ਪੋਚ ਦੂੰ ਸਾਰੀ।
ਆਮ ਆਦਮੀ ਦਾ ਕੋਈ ਕੰਮ ਹੈਗਾ ਇੱਥੇ ਕੋਈ?
ਆਮ ਆਦਮੀ ਨੇ ਤਾਂ ਹਜੇ ਕੁਛ ਨਹੀਂ ਕਰਿਆ ਵਿਚਾਰੇ ਨੇ।
ਅੱਛਾ।
ਹਾਂ, ਉਹਦਾ ਕੰਮ ਕਰੂਗਾ ਹਜੇ।
ਅੱਛਾ, ਕੀ ਕੁਝ ਕੰਮ ਕਰਤੇ ਪਿੰਡਾਂ 'ਚ, ਸਹੂਲਤ ਕੀ ਮਿਲ ਗਈ?
ਹਾਂ, ਉਹ ਪਿੰਡਾਂ 'ਚ ਹੁਣ ਕਰੀ ਜਾਂਦਾ ਜਿਹੇ ਜਿਹੀ ਉੱਪੜ ਪੈਂਦੀ ਆ, ਹੋਰ ਕੀ ਕਰੇ ਹਜੇ।
ਹੂੰ
ਕੀ ਉਹਦੇ ਕੋਲ ਮੋਦੀ ਨੇ ਪੈਸੇ ਤਾਂ ਦਿੱਤੇ ਨਹੀਂ, ਉਹ ਵਿਚਾਰਾ ਝਾਕੀ ਜਾਂਦਾ।
ਹੂੰ ਅੱਛਾ।
ਹਾਂ, ਬਸ ਆਹ ਚੀਜ਼ ਆ, ਹੋਰ ਤਾਂ ਕੀ।
ਬਾਬਾ ਜੀ, ਕੀ ਨਾਮ ਹੈ?
ਬਸ ਵੀ ਮੈਂ ਇੱਧਰ ਪਿਛਲਾ ਬਾਬੇ ਬੀਰਬਲ।
ਕੀ ਨਾਮ ਕੀ ਹੈ? ਵੀਰਬਲ ਜੀ, ਕੀ ਮਾਹੌਲ ਹੈ ਫਿਰ ਪਿੰਡ ਦਾ?
ਪਿੰਡ ਦਾ ਤਾਂ ਮਾਹੌਲ ਸਾਰਿਆਂ ਦਾ ਹੀ ਆ ਬਈ, ਅ, ਜਿਹੜਾ ਕੋਈ ਆ ਜਾਂਦਾ।
ਹੂੰ
ਹੁਣ ਅੱਗੇ ਵਾਲਾ ਕੰਮ ਤਾਂ ਰਿਹਾ ਨਹੀਂ, ਕੋਈ ਲੀਡਰਾਂ ਨੂੰ ਚਾਹੁੰਦਾ ਨਹੀਂ ਹੁਣ।
ਹੂੰ ਹੂੰ
ਬਸ ਜੇ ਇਕੱਠ ਅ, ਕਰਦੇ ਨੇ ਕੋਈ ਪੰਜ ਸੱਤ ਬੰਦੇ ਹੁੰਦੇ ਨੇ, ਕੋਈ ਨਹੀਂ ਚਾਹੁੰਦਾ ਹੁਣ ਕਿਸੇ ਨੂੰ।
ਹਾਂਜੀ। ਅੱਛਾ
ਅਗਲਾ ਕਹਿੰਦਾ ਕੋਈ ਕੰਮ ਤਾਂ ਕਰਦਾ ਨਹੀਂ, ਸਾਰੇ ਹੀ ਨੱਕੋਂ ਲੁਹੇ ਪਏ ਨੇ।
ਅੱਛਾ ਅੱਛਾ, ਜੇ ਕੰਮ ਕ- ਆਪਾਂ ਪਾਰਟੀ ਦੀ ਗੱਲ ਕਰੀਏ ਤਾਂ ਲੱਗਦਾ ਕਿਸੇ ਪਾਰਟੀ ਨੇ ਕੋਈ ਕੰਮ, ਮਤਲਬ ਸਹੂਲਤਾਂ ਦੀ ਗੱਲ ਕਰੀਏ ਤਾਂ?
ਸਹੂਲਤਾਂ ਤਾਂ ਪਹਿਲਾਂ ਚੰਨੀ ਨੇ ਹੀ ਮਾੜਾ ਜਿਹਾ ਗਰੀਬਾਂ ਵਾਸਤੇ ਬੋਲਿਆ ਸੀ, ਹੋਰ ਤਾਂ ਕੋਈ ਹੈ ਹੀ ਨਹੀਂ।
ਅੱਛਾ।
ਉਹ- ਉਹਨੇ ਤਾਂ ਉਦੋਂ ਬਿੱਲ ਬੁੱਲ ਜੇ ਮਾਫ ਕਰਤੇ ਸੀ, ਹੋਰ ਵੀ ਹੋ।
ਹੂੰ ਕਾਂਗਰਸ ਦਾ ਕੰਮ
ਤੇ ਕਾਂਗਰਸ ਕਿਹੜੀ ਇਹ ਪ- ਪਹਿਲਾਂ ਉਦੋਂ ਕਣਕ ਦਿੰਦੀ ਸੀ ਪੈਂਤੀ ਕਿੱਲੋ, ਫਿਰ ਪੰਜ ਪੰਜ ਕਿਲੋ ਦੇ ਆ ਗਏ, ਦਸ ਦਸ।
ਤੇ ਅਕਾਲੀ ਦਲ ਜੀ?
ਅਕਾਲੀ ਦਲ ਤਾਂ ਪਹਿਲਾਂ ਢਾਈ ਸੌ ਸੀ ਪੈਨਸ਼ਨ, ਹੌਲੀ ਹੌਲੀ ਪੰਜ ਸੌ 'ਤੇ ਆ ਗਿਆ, ਉਸ ਤੋਂ ਬਾਅਦ ਇਹ ਗਾਹਾਂ ਵਾਲੇ ਵਧਾਈ ਗਏ ਨੇ।
ਹੂੰ
ਬਸ ਆਹੀ ਕੰਮ ਹੈ ਇਹਨਾਂ ਕੋਲੇ ਪੈਨਸ਼ਨ।
ਤੇ ਆਮ ਆਦਮੀ ਵਾਲੇ?
ਆਮ ਆਦਮੀ ਦਾ ਵਿਚਾਰਾ ਹਲੇ ਉਹ ਕਹਿੰਦਾ ਕਰੂੰਗਾ, ਹਲੇ ਕਣਕ ਹੀ ਨਹੀਂ ਭੇਜੀ ਹਲੇ ਤਾਂ।
ਹੂੰ
ਕਹਿੰਦਾ ਭੇਜੂਗਾ, ਕਦੇ ਕਹਿੰਦਾ ਆਟਾ ਪੀ ਕੇ ਭੇਜੂ, ਹਲੇ ਪਤਾ ਨਹੀਂ ਚੱਕੀ ਹੋਣਾ ਖਰਾਬ ਹੋ ਗਈਆਂ।
ਅੱਛਾ ਬਾਬਾ ਜੀ, ਕੀ ਨਾਮ ਹੈ?
ਹਰਦਮ ਸਿੰਘ।
ਕੀ ਲੱਗਦਾ ਫਿਰ ਕਿਹੜੀ ਪਾਰਟੀ ਨੇ ਕੰਮ ਕੀਤਾ ਹੈ?
ਕੰਮ ਤਾਂ ਸਾਡੇ ਦਾ ਬਾਹਲਾ ਬਾਦਲ ਨੇ ਕੀਤਾ।
ਬਾਦਲ ਨੇ ਕੀਤਾ?
ਬਾਦਲ ਨੇ, ਉਹ ਪਈ ਆ ਫੋਟੋ ਲੱਗੀ, ਉਹਦਾ ਲਿਖਿਆ।
ਅੱਛਾ, ਫੋਟੋ ਲੱਗੀ ਪਈ ਆ। ਅੱਛਾ।
ਤੇ ਉਹ ਫਿਰ ਹੁਣ ਜਿਹੜੇ ਉਹ ਆਹ ਇਹ ਕਰੂਗਾ ਜਦੋਂ ਦੇਖੀ ਜਾਊ।
ਅੱਛਾ, ਹਜੇ ਕੋਈ ਸਹੂਲਤ ਨਹੀਂ ਮਿਲੀ ਪਿੰਡ 'ਚ?
ਨਾ, ਕੋਈ ਨਹੀਂ ਮਿਲੀ।
ਅੱਛਾ, ਤੇ ਬਾਈ ਜੀ ਕੀ ਨਾਮ ਹੈ?
ਨਾਮ ਸੱਤਾ ਜੀ।
ਕੀ ਲੱਗਦਾ ਫਿਰ ਮਾਹੌਲ?
ਮਾਹੌਲ ਜੀ ਠੀਕ ਹੈ ਜੀ ਬਸ।
ਕਿਹੜੀ ਪਾਰਟੀ ਦਾ ਵੱਧ ਕੰਮ ਸਮਝਦੇ ਹੋ?
ਕਾਂਗਰਸ ਦੀ ਸਮਝਦੇ ਤੀ ਜੀ ਅਸੀਂ ਤਾਂ ਜ਼ਿਆਦਾ ਤਾਂ।
ਅੱਛਾ।
ਹਾਂ, ਗਰੀਬਾਂ ਦਾ ਜੀ ਉਹੀ ਸੋਚਦੀ ਸੀ ਇੰਦਰਾ ਗਾਂਧੀ ਜੀ ਬਸ, ਹੋਰ ਤਾਂ ਗਰੀਬ ਦਾ ਤਾਂ ਜੀ ਬਸ ਗਰੀਬ ਬਾਰੇ ਘੱਟ ਮੁੱਦਾ ਚੱਕਦੇ ਜੀ।
ਤੇ ਅਕਾਲੀ ਦਲ? ਹੂੰ ਹੂੰ
ਹੁਣ ਪੰਜਾਹ ਕਿੱਲਿਆਂ ਵਾਲਾ ਵੀ ਜੀ ਪੰਤਾਲੀ ਰੁਪਈਏ ਕਿੱਲੋ ਖੰਡ ਰਹਿ ਲੈ ਰਿਹਾ, ਇੱਕ ਮਜ਼ਦੂਰ ਵੀ ਜੀ ਪੰਤਾਲੀ ਰੁਪਈਏ ਕਿੱਲੋ ਖੰਡ ਲੈ ਰਿਹਾ।
ਹੂੰ ਅੱਛਾ।
ਅਤੇ ਕਿੱਥੇ ਮਜ਼ਦੂਰ, ਕਿੱਥੇ ਪੰਜਾਹ ਕਿੱਲਿਆਂ ਵਾਲਾ ਮਾਲਕ ਜੀ, ਬਹੁਤ ਫਰਕ ਹੈ ਜੀ। ਹੈਂ, ਹੁਣ ਆਹ ਕਣਕ ਹੈ ਜੀ ਗਰੀਬਾਂ ਦੀ, ਇਹ ਵੀ ਘਟਾ ਘਟੂਈ ਜਾਂਦੇ ਆ।
ਅੱਛਾ ਬਾਈ ਜੀ, ਕੀ ਨਾਮ ਹੈ?
ਬਾਈ ਸੁੱਖਾ ਸਿੰਘ।
ਕੀ ਲੱਗਦਾ ਫਿਰ ਕਿਹੜੀ ਪਾਰਟੀ ਨੇ ਕੰਮ ਕੀਤਾ?
ਕੋਈ ਕੰਮ ਸਮਝ ਚੋਂ ਬਾਹਰ ਆਵੇ, ਕਿਹੜਾ ਕੰਮ ਕੋਈ ਨਹੀਂ ਕੁਛ ਕਰਦਾ ਭਰਾਵਾ ਸਾਡਾ ਗਰੀਬਾਂ ਦਾ।
ਕਿਉਂ ਕਿਉਂ ਜ਼ਿਆਦਾ ਅੱਕੇ ਲੱਗਦੇ ਹੋ?
ਅੱਕੇ ਹੋਰ ਬਾਈ ਯਾਰ, ਅੱਕੇ ਅੱਕੇ ਪਏ ਆ ਬਾਈ, ਕੋਈ
ਹੈ
ਕੁਛ ਨਹੀਂ ਸਾਡੇ ਬਾਰੇ ਕੋਈ ਨਹੀਂ ਪੁੱਛਦਾ ਭਰਾਵਾ।
ਅੱਛਾ,
ਵੋਟ ਬੰਨੀ ਖਿਆਲ ਆ ਬਸ ਵੀ ਸਾਨੂੰ ਪਾ ਦਿਓ, ਸਾਨੂੰ ਪਾ ਦਿਓ।
ਤੇ ਫਿਰ ਹੋ ਗਏ ਸਿਆਣੇ ਹੁਣ?
ਸਿਆਣੇ ਤਾਂ ਹੋ ਹੀ ਰਹੇ ਆ ਬਾਈ ਹੁਣ, ਜਦੋਂ ਸਾਡੇ ਨਾਲ ਹੋਈ ਜਾਂਦੀਆਂ ਨੇ।
ਹੂੰ ਕਿਹਦੀ ਲਹਿਰ ਜ਼ਿਆਦਾ ਲੱਗਦੀ ਹੈ ਫਿਰ?
ਲਹਿਰ ਤਾਂ ਹੁਣ ਭਗਵੰਤ ਮਾਨ ਦੀ ਚੱਲ ਰਹੀ ਹੈ।
ਹੂੰ ਕਿਉਂ ਭਗਵੰਤ ਮਾਨ ਦੀ ਕਿਉਂ?
ਲਹਿਰ ਤਾਂ ਭਗਵੰਤ ਮਾਨ ਦਾ, ਹੁਣ ਭਗਵੰਤ ਮਾਨ ਦੀ ਸਰਕਾਰ ਆ ਰਹੀ ਹੈ ਹੁਣ। ਕੋਈ ਪੁਸਤਕ ਕਦੇ ਕੋਈ ਨਾਂ ਨਹੀਂ ਲੈਤਾ ਉਹਨੇ ਸਾਡਾ ਵੀ ਕਹੇ ਦਾ।
ਅੱਛਾ ਬਾਈ ਜੀ, ਕੀ ਲੱਗਦਾ ਫਿਰ?
ਲੱਗਦਾ ਤਾਂ ਬਾਈ ਕੁਛ ਕੁਛ ਨਹੀਂ ਹਾਲ ਤੱਕ ਤਾਂ।
ਹੂੰ
ਹਾਲ ਦੋ ਸਾਲ ਹੋਏ ਨੇ, ਹਾਲ ਦੇਖਦੇ ਹਾਂ ਤਿੰਨ ਸਾਲ ਕੀ ਬਣਦਾ ਹੈ।
ਕੁਛ ਨਹੀਂ ਦਿੱਤਾ।
ਹੂੰ ਕਿਹਦਾ ਮਾਹੌਲ ਜ਼ਿਆਦਾ ਲੱਗਦਾ ਪਿੰਡ 'ਚ?
ਮਾਹੌਲ ਤਾਂ ਹਾਲ ਭਗਵੰਤ ਮਾਨ ਦਾ ਹੀ ਹੈ।
ਬੁੜੀਆਂ ਨੂੰ ਕਹਿੰਦਾ ਸੀ ਮੈਂ ਹਜ਼ਾਰ ਹਜ਼ਾਰ ਰੁਪਇਆ ਦਿਓ,
ਭਗਵੰਤ ਮਾਨ ਦਾ ਹੀ ਹੈ ਪਿੰਡ 'ਚ ਪੂਰਾ ਹਵਾ ਜੇ ਗੱਲ ਕਰੀਏ।
ਬਾ ਹਵਾ ਪਹਿਲਾਂ ਤੋਂ ਹੀ ਲੈ ਕੇ ਹੀ ਹੈ।
ਅੱਛਾ।
ਹਾਂ ਵੀ ਦੇਖਣਾ ਹਾਲ ਦੇਖ ਵੀ ਕੀ ਬਣਦਾ।
ਅੱਛਾ।
ਜੇ ਆਉਂਦੇ ਸਾਲਾਂ ਤੱਕ ਕੁਛ ਕਰੂਗਾ ਤਾਂ ਠੀਕ ਹੈ,
ਹੂੰ
ਤਾਂ ਫਿਰ ਤਾਂ ਵੋਟ ਇਹਨੂੰ ਪਾਵਾਂਗੇ।
ਤੇ ਨਹੀਂ ਤਾਂ ਫਿਰ ਪਤਾ ਹੀ ਹੈ।
ਤੇ ਆਹ ਵਾਲੀ ਚੋਣਾਂ ਦੇ ਵਿੱਚ?
ਇਹ ਚੋਣਾਂ ਦੇ ਵਿੱਚ ਹਾਲ ਬਈ ਰੌਲ ਗਦੌਲੀ ਹੈ।
ਹਜੇ ਤਾਂ ਕੋਈ ਸਮਝ
ਅੱਛਾ, ਹਜੇ ਪਿੰਡ 'ਚ ਆਏ ਲੀਡਰ?
ਹੂੰ ਆਏ ਸੀ
ਆਏ ਸੀਗੇ, ਕੱਲ੍ਹ ਹੀ ਆਏ ਸੀਗੇ,
ਕਿਹੜਾ ਫਿਰ ਲੀਡਰ ਆਇਆ?
ਸਾਰੇ ਆ ਕੇ ਕੇਰਾਂ ਦਾ ਆਇਆ ਹੈ।
ਗੁਰਮੀਤ ਖੁੱਡੀਆਂ ਆਇਆ?
ਆਏ ਸੀ ਹਾਂ ਕੱਲ੍ਹ ਹੀ ਆਏ
ਕਿਵੇਂ ਦਾ ਲੱਗਿਆ ਬੰਦਾ?
ਬੰਦਾ ਹਾਲ ਤੱਕ ਤਾਂ ਠੀਕ ਲੱਗਿਆ, ਫਿਰ ਦੇਖੋ ਜੀ।
ਤੇ ਜੀਤ ਮਹਿੰਦਰ?
ਉਹ ਵੀ ਠੀਕ ਆ ਖੈਰ ਬੰਦਾ ਪਹਿਲਾਂ ਤੋਂ ਲੈ ਕੇ।
ਅੱਛਾ,
ਹੂੰ
ਜੀ।
ਤੇ ਬੀਬਾ ਹਰਸਿਮਰਤ ਤਾਂ ਪਹਿਲਾਂ ਵੀ ਐਮਪੀ ਰਹੇ ਆ।
ਉਹਨਾਂ ਦਾ ਕੁਛ ਨਹੀਂ ਦੇਣਾ ਹੈਗਾ ਜੀ ਬਠਿੰਡੇ ਦੇ ਨੂੰ।
ਅੱਛਾ।
ਨਾ ਜੀ, ਸਾਡੇ ਜ਼ਿਲ੍ਹੇ ਨੂੰ ਤਾਂ ਇੱਧਰ ਤੇ ਜ਼ਮੀਨ ਹੈਗੀ ਮਾਨਸਾ ਨੂੰ ਤਾਂ ਜੀ।
ਆ ਸਾਨੂੰ ਬੈਕਵਾੜੀ ਨੂੰ ਤਾਂ ਕੁਝ ਵੀ ਨਹੀਂ ਉਹਨਾਂ
ਅੱਛਾ, ਐਤਕੀ ਫਿਰ ਐਤਕੀ ਮਾਰ ਸਕਦੇ ਬਾਜੀ ਉਹ?
ਇੱਧਰ ਤੱਕ ਤਾਂ ਪੁਲ ਵੀ ਨਹੀਂ ਬਣਿਆ ਜੀ। ਮੁਸ਼ਕਲ ਆ ਜੀ, ਬਾਜੀ ਦਾ ਕੋਈ ਪਤਾ ਨਹੀਂ।
ਹੈਂ ਬਾਜੀ, ਕੀ ਨਾਮ ਹੈ?
ਨਾਹਰ ਸਿੰਘ ਹੈ ਜੀ।
ਕੀ ਲੱਗਦਾ ਫਿਰ ਮਾਹੌਲ?
ਮਾਹੌਲ ਤਾਂ ਠੀਕ ਆ, ਵਧੀਆ ਵੀਰੇ, ਵਧੀਆ।
ਕਿਹੜੀ ਵੱਧ ਕੰਮ ਸਮਝਦੇ ਹੋ?
ਹਾਲੇ ਤਾਂ ਕਿਸੇ ਦਾ ਨਹੀਂ ਵੀਰੇ ਯਾਰ, ਸਿੰਪਲ ਹੀ ਚੱਲੀ ਜਾਂਦਾ ਜੀ, ਇਹੀ ਚੱਲੀ ਜਾਂਦਾ ਕੰਮ।
ਹੂੰ ਹੈ ਵਿਚਾਲੇ ਜੇ ਚੱਲੀ ਜਾਂਦਾ ਹੈ? ਕਿਉਂ?
ਔਰ ਆ ਭਗਵੰਤ ਮਾਨ ਨੇ ਨਹੀਂ ਸੁਣੀ ਇਹਨਾਂ ਦੀ, ਗਰੀਬਾਂ ਦੀ ਵਿਚਾਰਿਆਂ ਦੀ।
ਅੱਛਾ।
ਆ ਦੋਨੇ ਪਾਰਟੀਆਂ ਵਧੀਆ ਕਰ ਗਈਆਂ ਸੀ, ਅਕਾਲੀ ਤੇ ਕਾਂਗਰਸ।
ਪਿੰਡਾਂ 'ਚ ਕਹਿੰਦੇ ਵੀ ਮਤਲਬ ਜੇ ਆਪਾਂ ਗੱਲ ਕਰਦੇ ਹਾਂ ਮਾਹੌਲ ਦੀ, ਕਹਿੰਦੇ ਵੀ ਅ, ਸਟੇਜਾਂ ਤੇ ਖੜ ਕੇ ਕਹਿਣਾ ਵੀ ਲਾਈਟ ਕਰਤੀ, ਆਮ ਬਿਜਲੀ ਦੇ ਬਿੱਲ ਫ੍ਰੀ ਕਰਤੇ, ਇੱਕ ਗੱਲਾਂ ਨੇ।
ਨਾ ਇਹ ਤਾਂ ਆਉਂਦਾ ਵੀਰੇ, ਇਹ ਤਾਂ ਫਰੀ ਹੈ ਵੀਰੇ।
ਹੈਂ?
ਇਹ ਤਾਂ
ਤੇ ਪਹਿਲਾਂ ਹੋਇਆ ਸੀ ਕਦੇ ਇਹ?
ਪਹਿਲਾਂ ਤਾਂ ਜੀ ਪੈਨੇ ਘਰ ਹੀ ਨਹੀਂ ਰਹੇ ਜੀ।
ਹੈਂ ਹੈਂ ਬਾਈ?
ਪਹਿਲਾਂ ਤਾਂ ਕੱਟ ਹੀ ਲੱਗੀ ਜਾਂਦੇ ਰਹਿੰਦੇ ਸੀ,
ਗਿਆਰਾਂ ਗਿਆਰਾਂ
ਤੇ ਹੁਣ
ਹੁਣ ਨਹੀਂ ਲੱਗਦੇ।
ਵਜੇ ਤੱਕ ਲਾਈਟ ਦੀ ਵੇਟ ਕਰਦੇ ਰਹੇ ਹਾਂ ਅਸੀਂ ਇੱਥੇ ਬਹਿ ਕੇ।
ਪਹਿਲਾਂ ਬਿੱਲ ਕਿੰਨੇ ਆਉਂਦੇ ਸੀ?
ਪਹਿਲਾਂ ਤਾਂ ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਭਰਦੇ ਰਹੇ ਹਾਂ ਜੀ, ਹੁਣ ਕਿਤੇ ਇੱਕ ਵੀ ਨਹੀਂ ਭਰਿਆ ਜੀ।
ਅੱਛਾ, ਤੇ ਹੁਣ ਫਿਰ ਕ- ਇਹ ਇਹ ਕਹਿ ਸਕਦੇ ਆ ਵੀ ਅ, ਜਿਹੜਾ ਬਦਲਾਅ ਆ ਥੋੜਾ ਬਹੁਤ ਰਾਸ ਆ ਗਿਆ?
ਹਾਂ, ਥੋੜ੍ਹਾ ਬਹੁਤਾ ਆਇਆ ਜੀ, ਆਇਆ ਜੀ।
ਹੈਂ?
ਐਜੂਕੇਸ਼ਨ ਦਾ ਵੀ ਆਇਆ, ਬੱਚਿਆਂ ਦਾ ਵੀ ਆਇਆ, ਪੜ੍ਹਾਈ ਦਾ ਬਹੁਤ ਵਧੀਆ ਫਰਕ ਅੱਗੇ ਨੂੰ।
ਕਿਵੇਂ?
ਹੂੰ
ਅੱਛਾ, ਤੇ ਕਹਿੰਦਾ ਨੌਕਰੀਆਂ ਦਿੰਦੇ ਆ, ਉਹ ਕੋਈ ਗੱਲਾਂ ਹੀ ਨੇ?
ਉਹ ਗੱਲਾਂ ਨਹੀਂ ਹੈਗੀਆਂ ਜੀ, ਸਹੀ ਹੈ ਗੱਲਾਂ ਜੀ।
ਅੱਛਾ,
ਸਾਡੇ ਮੁੰਡੇ ਹੀ ਲੱਗੇ ਨੇ ਤਿੰਨ ਚਾਰ ਜੀ ਇੱਥੋਂ।
ਪਿੰਡ ਚੋਂ?
ਹਾਂ, ਲੱਗੇ ਆ ਜੀ, ਬਿਨਾਂ ਪੈਸੇ ਤੋਂ ਲੱਗੇ ਆ ਜੀ।
ਬਿਨਾਂ ਪੈਸਿਆਂ ਤੋਂ? ਤੇ ਪਹਿਲਾਂ ਕਿਵੇਂ ਲੱਗਦੇ ਸੀ?
ਪਹਿਲਾਂ ਪੈਸੇ ਲੈ ਕੇ ਲੱਗਦੇ ਸੀ,
ਅੱਛਾ, ਪਹਿਲਾਂ ਕਿਵੇਂ ਲੱਗਦੇ ਸੀ ਨੌਕਰੀ?
ਹੈਂ?
ਪਹਿਲਾਂ ਨੌਕਰੀ ਕਿਵੇਂ ਲੱਗਦੇ ਸੀ?
ਪਹਿਲਾਂ ਕਿਹੜੀ ਨੌਕਰੀ ਤੇ ਲੱਗੇ ਨੇ?
ਹੂੰ।
ਸਾਡੇ ਤਾਂ ਇੱਥੇ ਤੁਰੇ ਫਿਰੇ ਡੱਪ ਡੱਪ ਕਰਦੇ।
ਹੈਂ? ਤੇ ਹੁਣ?
ਹੁਣ ਲੱਗੇ।
ਅੱਛਾ, ਪੜ੍ਹਾਈ ਕਰਕੇ ਲੱਗੇ।
ਹਾਂ।
ਹੈਂ ਬਾਈ, ਪਹਿਲਾਂ ਕਿਵੇਂ ਲੱਗਦੇ ਸੀ?
ਪਹਿਲਾਂ ਪੈਸੇ ਲੈ ਕੇ ਲੱਗਦੇ ਸੀ।
ਅੱਛਾ
ਹਾਂ, ਚਾਹੇ ਪਹਿਲਾਂ ਕਿੰਨਾ ਹੀ ਪੜ੍ਹਿਆ ਹੁੰਦਾ ਜੀ, ਪੈਸੇ ਦੇਣੇ ਪੈਂਦੇ ਸੀਗੇ।
ਅੱਛਾ, ਪੈਸੇ ਦੇਣੇ ਪੈਂਦੇ ਸੀ।
ਹਾਂ,
ਜ਼ਿਆਦਾ ਕਿਹੜੀ ਸਰਕਾਰ 'ਚ ਹੋਇਆ ਇਹ ਪੈਸੇ ਲੈਣ ਦੇਣਾ?
ਇਹ ਦੋਨਾਂ 'ਚ ਹੋਇਆ, ਪਹਿਲਾਂ ਅਕਾਲੀ ਦਲ 'ਚ ਵੀ ਹੋਇਆ ਜੀ, ਅਕਾਲੀ ਦਲ 'ਚ ਜ਼ਿਆਦਾ ਹੋਇਆ, ਕਾਂਗਰਸ 'ਚ ਘੱਟ ਹੋਇਆ।
ਹੂੰ। ਅੱਛਾ, ਵੀ ਵੀ ਮਤਲਬ ਪੈਸੇ ਲੈ ਕੇ ਨੌਕਰੀ।
ਪੈਸੇ ਦੇ ਕੇ ਜੀ।
ਤੇ ਹੁਣ?
ਹੁਣ ਨਹੀਂ ਜੀ।
ਹੁਣ ਕਿਤੇ ਰਿਸ਼ਵਤ ਚੱਲਦੀ ਨਹੀਂ, ਹੁਣ ਨਹੀਂ ਰਿਸ਼ਵਤ ਚੱਲਦੀ ਕਿਤੇ।
ਹੈ ਜੀ? ਕਰਤਾ ਕੁਛ?
ਹਾਂ ਹਾਂ, ਇਹ ਤਾਂ ਹੈਗਾ ਫਰਕ।
ਹਾਂ, ਹੋਇਆ ਜੀ, ਇਹ ਗੱਲ ਤਾਂ ਸਾਡੇ ਦੇਖਣ ਦੇਖਾ ਹਾਂ ਹੈਗੀ ਹੈ।
ਨਕੇਲ ਕਸੀ ਆ?
ਹਾਂ, ਸਰਕਾਰੀ ਸਕੂਲਾਂ 'ਚ ਪੜ੍ਹਾਈ ਵਧੀਆ ਹੋ ਗਈ।
ਹੂੰ।
ਹੋਰ ਜਿਵੇਂ ਕੋਈ ਰਿਸ਼ਵਤ ਆ ਉਹ ਨਹੀਂ ਚੱਲਦੀ, ਉਹ ਬੰਦ ਹੈ।
ਹੂੰ।
ਹੁਣ ਲਾਈਟ ਸਾਨੂੰ ਇਹ ਫਰੀ ਹੈ।
ਅੱਛਾ, ਤਾਂ ਕਰਕੇ ਭਗਵੰਤ ਮਾਨ ਦਾ ਮਾਹੌਲ ਹੈ।
ਆ ਆ ਭਗਵੰਤ ਮਾਨ ਦਾ ਹਜੇ ਕੁਛ ਹਜੇ ਕੁਛ ਨਾ ਕੁਛ ਸੁਧਾਰ ਹੈਗਾ, ਕੁਛ ਨਾ ਕੁਛ ਚੱਲੀ ਜਾਂਦਾ ਹਜੇ।
ਹੂੰ।
ਹਜੇ ਕੰਮ, ਹਾਂ, ਕੰਮ ਵਿਗੜਿਆ ਬੜਾ ਜ਼ਿਆਦਾ ਪਿਆ ਸੀ ਨਾ, ਬੜਾ ਜ਼ਿਆਦਾ ਵਿਗੜ ਰਿਹਾ, ਹੌਲੀ ਹੌਲੀ ਰਾਸ ਆਊਗਾ।
ਅੱਛਾ, ਚੱਲੀ ਜਾਂਦਾ ਹੈ। ਹਾਂ। ਅੱਛਾ, ਵਿੱਚ ਹੀ ਕਹਿੰਦੇ ਬੁੜੀਆਂ ਨੂੰ ਹਜ਼ਾਰ ਤਾਂ ਦਿੱਤਾ ਨਹੀਂ।
ਉਹ ਯਾਰ ਹਜ਼ਾਰ ਰੁਪਈਏ ਨੂੰ ਤਾਂ ਹੁਣ ਕੀ ਕਰੇਗਾ ਜੇ ਹੁਣ ਹਜ਼ਾਰ ਹੁਣ ਆਪਾਂ ਕਿਹਨੂੰ ਕਿਹਨੂੰ ਦੇ ਦਈਏ
ਉਹ ਹਜ਼ਾਰ ਹੁਣ ਕਿਹਨੂੰ ਕਿਹਨੂੰ ਇੰਨੇ ਕੰਮ ਕਰੀ ਜਾਣ ਉਹ,
ਹੈ ਜੀ?
ਜੇ ਤੂੰ ਸਾਨੂੰ ਹਜ਼ਾਰ।
ਆਹ ਥੋੜੇ ਹੋਈ ਜਾਂਦੇ ਆ।
ਕਿਵੇਂ?
ਉਹ ਹਜ਼ਾਰ ਕਿਹਨੂੰ ਦੇਈ ਜਾਣ?
ਹੂੰ।
ਜਦੋਂ ਕੋਲੇ ਆ ਕੇ ਉਹ ਦੇ ਦੇਣਗੇ।
ਅੱਛਾ, ਵੀ ਹਜੇ ਟਾਈਮ ਲੱਗੂ।
ਹਜੇ ਉਹਨਾਂ ਕੋਲ ਹੈ ਹੀ ਹੋਰ ਹੋਰ ਹੁਣ ਹੋਰ ਟਾਈਮ ਥੋੜ੍ਹਾ ਹੀ ਆ।
ਹੈ ਵੀ ਟਾਈਮ ਥੋੜਾ ਹੋਇਆ। ਹੂੰ।
ਉਹਦਾ ਸੌ ਕੰਮ ਵਿੱਢੀ ਬੈਠਿਆ, ਉਹ ਸਿਰੇ ਚੜ੍ਹੀ ਜਾਂਦਾ।
ਹੂੰ। ਅੱਛਾ, ਵੀ ਹੌਲੀ ਹੌਲੀ ਹੋ ਜਾਣਗੇ।
ਹੋਰ ਹੌਲੀ ਹੌਲੀ ਹੋਣਗੇ।
ਅੱਛਾ।
ਇੱਕ ਤਾਂ ਜੇ ਜਵਾਕ ਘਰ ਦਾ ਅੱਡ ਹੋ ਜੇ ਤਾਂ ਤਿੰਨ ਸਾਲਾਂ 'ਚ ਤਾਂ ਉਹਦੀ ਕਬੀਲਦਾਰੀ ਨਹੀਂ ਸੈੱਟ ਆਉਂਦੀ, ਉਹਦੀ ਕਿੱਥੋਂ ਆ ਜੇ?
ਹੂੰ। ਅੱਛਾ, ਹਾਂ ਸਹੀ ਹੈ।
ਫੇਰ
ਖੁੱਡੀਆਂ ਨੂੰ ਜਾਣਦੇ ਹੋ ਤੁਸੀਂ?
ਹੈਂ?
ਗੁਰਮੀਤ ਖੁੱਡੀਆਂ ਨੂੰ?
ਭਾਈ ਅਸੀਂ ਤਾਂ ਨਹੀਂ ਜਾਣਦੇ।
ਇੱਥੋਂ ਉਮੀਦਵਾਰ ਆਮ ਆਦਮੀ ਪਾਰਟੀ ਦਾ ਬਠਿੰਡੇ ਤੋਂ।
ਆਹੋ, ਉਹ ਮੁੰਡਾ ਆਇਆ ਸੀ ਉਹਦਾ ਇੱਥੇ।
ਅੱਛਾ, ਮੁੰਡਾ ਆਇਆ ਸੀ।
ਹਾਂ।
ਕਿਵੇਂ ਦਾ ਲੱਗਦਾ ਬੰਦਾ, ਪਰਿਵਾਰ?
ਨਹੀਂ ਠੀਕ ਆ, ਆਪਾਂ ਨੂੰ ਤਾਂ ਵਿਚਾਰੇ ਚੰਗੇ ਹੀ ਨੇ।
ਅੱਛਾ, ਤੇ ਲੱਗਦਾ ਵੀ ਪਹਿਲਾਂ ਇਹੋ ਜਿਹੀਆਂ ਸਰਕਾਰਾਂ, ਜੇ ਆਪਾਂ ਗੱਲ ਤੁਸੀਂ ਕਹਿ ਵੀ ਚੰਗੇ ਕੰਮ ਕਰੀ ਜਾਂਦੇ ਆ, ਪਹਿਲਾਂ ਕਿਵੇਂ ਹੁੰਦੇ ਸੀ?
ਹਾਂ ਹਾਂ ਹਾਂ। ਉਹ ਪਹਿਲਾਂ ਕਿਹੜੇ ਹੁੰਦੇ ਤੇ ਕੰਮ, ਜੇ ਤਾਂ ਕਿਸੇ ਦੀ ਜੇਬ ਕੰਮ ਕਰਦੀ ਆ ਤਾਂ ਤਾਂ ਹੋ ਗਏ, ਜੇ ਨਹੀਂ ਜੇਬ ਕੰਮ ਕਰਦੀ ਉੱਠ ਜਾ ਪਿੱਛੇ ਰਹਿ, ਤੇ ਉਦੋਂ ਕੋਈ ਕੰਮ ਨਹੀਂ ਹੁੰਦੇ ਤੇ।
ਹੂੰ। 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 ਤੇ ਇਹ ਮਾਨਸਾ ਦਾ ਪਿੰਡ ਲਾਲਿਆਂਵਾਲੀ ਹੈ। ਬਜ਼ੁਰਗਾਂ ਨੇ ਆਪਣੀ ਰਾਏ ਕਰੀ ਹੈ ਸਾਂਝੀ, ਤੁਸੀਂ ਵੀ ਆਪਣੀ ਰਾਏ ਕਮੈਂਟਾਂ 'ਚ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।